ਹਜ਼ੂਰੀ ਰਾਗੀ ਭਾਈ ਨਿਰਮਲ ਸਿੰਘ। ਓਏ ਸਿੱਖੋ, ਤੁਹਾਡੇ ਕੋਲ ਇੱਕ ਐਡਾ ਵੱਡਾ ਗਵੱਈਆ ਕੀਰਤਨੀਆ, ਤੁਸੀਂ ਉਹਨੂੰ ਉੱਥੇ ਤੱਕ ਮਾਣ ਸਨਮਾਨ ਦੇ ਨਹੀਂ ਸਕੇ, ਨਾ ਹੀ ਦਵਾ ਸਕੇ। ਪਾਕਿਸਤਾਨ ਦੇ ਕੋਲ ਇੱਕ ਹੋਇਆ ਨੁਸਰਤ ਫਤਿਹ ਅਲੀ ਖਾਨ, 28 ਰਾਗ ਆਉਂਦੇ ਸੀ ਸਾਰੇ ਉਹਨੂੰ। ਉਹ 28 ਰਾਗਾਂ ਦੇ ਸਿਰ ਤੇ ਪਾਕਿਸਤਾਨੀ ਉਹਨੂੰ ਸਾਰੀ ਦੁਨੀਆ 'ਚ ਲੈ ਗਏ। ਸਾਡੇ ਕੋਲ 31 ਰਾਗਾਂ ਵਾਲਾ, 64 ਰਾਗਣੀਆਂ ਵਾਲਾ ਭਾਈ ਨਿਰਮਲ ਸਿੰਘ ਕੀਰਤਨੀਆ ਹਜ਼ੂਰੀ ਰਾਗੀ। ਓਏ ਅਸੀਂ ਉਹਨਾਂ ਦਾ ਨਾਮ ਕਿਤੇ ਵੱਡੇ ਲੈਵਲ ਤੇ ਲੈ ਜਾ ਹੀ ਨਹੀਂ ਸਕੇ। ਜਾਂ ਤਾਂ ਕਹਿ ਲਓ ਵਿਤਕਰਾ ਕੀਤਾ ਗਿਆ ਕਿ ਉਹ ਦੂਜੇ ਸਮਾਜ ਚੋਂ ਆਉਂਦੇ ਸੀ, ਜਾਂ ਕੋਈ ਹੋਰ ਗੱਲ ਸੀ। ਉਹਨਾਂ ਦੀ ਇੱਕ ਫੋਟੋ ਤੱਕ ਵੀ ਅਜਾਇਬ ਘਰ ਦੇ ਵਿੱਚ ਨਹੀਂ ਅਸੀਂ ਲਵਾ ਸਕੇ। ਤੇ ਤੁਸੀਂ ਮੈਨੂੰ ਦੱਸੋ, ਤੇ ਪਾਕਿਸਤਾਨੀਆਂ ਨੇ ਆਪਣੇ ਨੁਸਰਤ ਨੂੰ, ਸਾਡੇ ਬਹੁਤ ਇੰਡੀਆ ਦੇ ਵਿੱਚ ਪਿਆਰ ਕਰਦੇ ਆ ਤੇ ਬਹੁਤ ਉਹਨਾਂ ਦੇ ਉਪਾਸਕ ਬਣੇ ਫਿਰਦੇ ਆ, ਪਰ ਸਾਡੇ ਕੋਲ ਤਾਂ ਐਡਾ ਵੱਡਾ ਹੀਰਾ, ਅਨਮੋਲ ਹੀਰਾ, ਜਿਹਦੇ ਕੋਲ ਸੁਰਾਂ ਦੇ ਬਾਰੇ ਨਿੱਕੀ ਤੋਂ ਨਿੱਕੀਆਂ ਬਰੀਕੀਆਂ ਦੇ ਜਾਣਕਾਰ, 31 ਦੇ 31 ਰਾਗ ਕੰਠ, ਭਾਈ ਨਿਰਮਲ ਸਿੰਘ ਚੋਹਲਾ। ਭਾਰਤ ਸਰਕਾਰ ਨੇ ਪਦਮ ਸ਼੍ਰੀ ਦਿੱਤਾ ਉਹਨਾਂ ਨੂੰ। ਉਹ ਤਾਂ ਸ਼ੁਕਰ ਕਰੋ ਭਾਰਤ ਸਰਕਾਰ ਦਾ, ਨਹੀਂ ਤਾਂ ਇੰਨਾ ਵੀ ਨਹੀਂ ਪਤਾ ਲੱਗਣਾ ਸੀ। ਤੁਸੀਂ ਸਾਡੇ ਵਾਲਿਆਂ ਦਾ ਹਾਲ ਦੇਖੋ। ਫਿਰ ਮੈਨੂੰ ਕਹਿੰਦੇ ਚਮਕੀਲੇ ਦੀਆਂ ਵੀਡੀਓ ਲੈ ਕੇ ਆਂਦਾ, ਉਹਦੀਆਂ। ਤੁਸੀਂ ਚੰਗਿਆਂ ਨਾਲ ਕਰਦੇ ਕੀ ਆ? ਉਹ ਮਾੜੀ ਹਾਲਤ ਤੁਸੀਂ ਚੰਗਿਆਂ ਦੀ ਕਰਦੇ ਆ, ਜਿਹੜਾ ਰਹੇ ਰੱਬ ਦਾ ਨਾਂ। ਕੁਝ ਕੀਰਤਨੀਏ ਹੁਣ ਵੀ ਆ, ਕੀਰਤਨੀਏ ਰਾਗੀ, ਉਹ ਪੇਜ ਬਣਾ ਕੇ ਬੈਠੇ ਆ, ਤੁਸੀਂ 200 ਵਿਊ ਨਹੀਂ ਦਿੰਦੇ ਉਹਨਾਂ ਨੂੰ, ਤੁਸੀਂ ਦੇਖਦੇ ਹੀ ਨਹੀਂ। ਤੁਸੀਂ ਵੀ ਇੱਥੇ ਦੇਖਣ ਆਨੇ ਆ ਜਿੱਥੇ ਮੇਰੇ ਵਰਗਾ ਲੱਗਾ ਆ, ਪਰ ਤੁਸੀਂ ਚੰਗਿਆਂ ਨੂੰ ਨਹੀਂ ਦੇਖਦੇ। ਇਹ ਅਸਲੀਅਤ ਵਾ। ਇੱਥੇ ਫਿਰ ਗੱਲ ਕਰੂੰ, ਗੱਲ ਕਰ ਰਿਹਾ ਮੈਂ ਹਜ਼ੂਰੀ ਰਾਗੀ, ਜਿਨ੍ਹਾਂ ਨੂੰ ਸਿੱਖਾਂ ਦੇ ਪੰਜਾਂ ਤਖਤਾਂ ਤੇ ਕੀਰਤਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਬਹੁਤ ਵੱਡਾ ਨਾਮ ਆ ਭਾਈ ਨਿਰਮਲ ਸਿੰਘ ਦਾ ਤੇ ਬਹੁਤ ਵੱਡੇ ਕਲਾਵਾਨ ਆ। ਮੈਂ ਕਹਿੰਦਾ ਹਜ਼ਾਰਾਂ ਦੇ ਵਿੱਚੋਂ ਇੱਕ ਐਦਾਂ ਦਾ ਸੁਰਾਂ ਦਾ ਬਾਦਸ਼ਾਹ ਭਾਈ ਨਿਰਮਲ ਸਿੰਘ ਹੁਣਾਂ ਵਰਗਾ ਜੰਮਦਾ ਆ ਕੁਦਰਤੀ।